ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਬਹੁਤ ਵਧੀਆ ਇੱਕ ਸੀਰਮ ਦੱਸਦੀ ਹਾਂ, ਜਿਨ੍ਹਾਂ ਭੈਣਾਂ ਦੇ ਨਾ ਝੁਰੜੀਆਂ ਆਈਆਂ ਹੋਈਆਂ ਨੇ, ਜਿਨ੍ਹਾਂ ਭੈਣਾਂ ਦੀ ਸਕਿਨ ਲੂਜ ਹੋ ਚੁੱਕੀ ਹੈ, ਜਿਨ੍ਹਾਂ ਦੇ ਛਾਈਆਂ ਨੇ, ਦਾਗ ਨੇ, ਜਾਂ ਉਹਨਾਂ ਦੇ ਖਾਰਜ ਹੁੰਦੀ ਹੈ ਜਾਂ ਅਲਰਜੀ ਹੋਈ ਹੈ, ਬਹੁਤ ਹੀ ਵਧੀਆ ਇੱਕ ਮੈਂ ਤੁਹਾਨੂੰ ਸੀਰਮ ਦੱਸਦੀ ਹਾਂ ਜੋ ਘਰੇ ਹੀ ਆਪਾਂ ਬਣਾ ਕੇ ਡੇਲੀ ਆਪਾਂ ਆਪਣੀ ਸਕਿਨ ਤੇ ਲਾ ਕੇ ਆਪਣੀ ਸਕਿਨ ਨੂੰ ਇੱਕਦਮ ਬਿਊਟੀਫੁਲ ਬਣਾ ਸਕਦੇ ਹਾਂ। ਤੇ ਪਹਿਲਾਂ ਤੇ ਸਾਰਿਆਂ ਨੂੰ ਮੇਰੇ ਲਈ ਐਡਵਾਂਸ ਵਿੱਚ ਹੈਪੀ ਦੀਵਾਲੀ ਜੀ। ਸਾਰੇ ਖੁਸ਼ ਰਹੋ, ਦੀਵਾਲੀ ਵਾਂਗੂ ਤੁਸੀਂ ਚਮਕਦੇ ਰਹੋ, ਤੁਹਾਡੇ ਘਰ ਚਮਕਦੇ ਰਹਿਣ ਤੇ ਜਿੱਦਾਂ ਘਰ ਚਮਕਦੇ ਨੇ ਉਦਾਂ ਹੀ ਤੁਸੀਂ ਚਮਕਦੇ ਰਹੋ। ਸਾਰਿਆਂ ਨੂੰ ਪ੍ਰਮਾਤਮਾ ਖੁਸ਼ੀਆਂ ਬਖਸ਼ੇ। ਤੇ ਚਲੋ ਜੀ, ਇਹ ਸੀਰਮ ਦੀ ਚੀਜ਼ ਜਿਹੜੀ ਕੱਲੀ ਕੱਲੀ ਤੁਸੀਂ ਨੋਟ ਕਰ ਲੈਣੀ ਹੈ, ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਔਰ ਜਿਨ੍ਹਾਂ ਨੂੰ ਵੀ ਕੋਈ ਵੀ ਪ੍ਰੋਬਲਮ ਹੈਗੀ ਹੈ ਤੇ ਉਹ ਕਮੈਂਟ ਰਾਹੀਂ ਮੈਨੂੰ ਦੱਸ ਸਕਦੇ ਨੇ, ਠੀਕ ਹੈ ਜੀ। ਤੇ ਚਲੋ ਜੀ, ਇਹਦੇ ਲਈ ਆਪਾਂ ਸਿਰਫ ਚਾਰ ਚੀਜ਼ਾਂ ਦੀ ਜ਼ਰੂਰਤ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਚੀਜ਼ਾਂ ਦੱਸ ਦਿੰਦੀ ਕਿਹੜੀਆਂ-ਕਿਹੜੀਆਂ ਪੈਣੀਆਂ ਨੇ। ਪਹਿਲਾਂ ਤਾਂ ਚਾਹੀਦੀ ਆਪਾਂ ਨੂੰ ਐਲੋਵੀਰਾ ਜੈਲ, ਠੀਕ ਹੈ ਜੀ। ਦੂਸਰਾ ਆਪਾਂ ਨੂੰ ਚਾਹੀਦਾ ਜੀ ਬਦਾਮ ਰੋਗਨ, ਠੀਕ ਹੈ, ਬਦਾਮ ਰੋਗਨ ਚਾਹੀਦਾ ਹੈ। ਤੀਸਰਾ ਆਪਾਂ ਨੂੰ ਚਾਹੀਦਾ ਹੈ ਮੇਨ ਮੁਸ਼ਕਪੂਰ ਦੀ ਟਿੱਕੀ। ਇਹ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹ ਕੀ ਕੀ ਫਾਇਦੇ ਕਰਦੀ ਹੈ ਮੁਸ਼ਕਪੂਰ ਦੀ ਟਿੱਕੀ, ਜਿਹੜੀ ਆਮ ਆਪਾਂ ਘਰ ਵਿੱਚ ਕਈ ਵਾਰ ਜਗਾਉਂਦੇ ਹਾਂ, ਕਈ ਵਾਰ ਕੋਈ ਲੋਕ ਪੂਜਾ ਵਿੱਚ ਇਸਤੇਮਾਲ ਕਰਦੇ ਨੇ ਇਹਨੂੰ। ਤੇ ਚੌਥਾ ਚੀਜ਼ ਹੈ ਜਿਹੜੀ ਜੀ, ਚੌਥੀ ਨਾਰੀਅਲ ਦਾ ਤੇਲ ਮੇਨ, ਠੀਕ ਹੈ। ਇਹਨੂੰ ਕਿੱਦਾਂ ਲਗਾਉਣਾ ਹੈ, ਕਿੱਦਾਂ ਬਣਾਉਣਾ ਹੈ ਤੇ ਕਿੱਦਾਂ ਕਿੱਦਾਂ ਇਸਤੇਮਾਲ ਕਰਨਾ, ਸਾਰਾ ਪ੍ਰੋਸੈਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਬਣਾਉਣ ਦੀ ਵਿਧੀ ਦੱਸਦੀ ਹਾਂ। ਤੇ ਪਹਿਲਾਂ ਤੁਸੀਂ ਕੋਈ ਵੀ ਇੱਦਾਂ ਦੇਖੋ ਖਾਲੀ ਬੋਲ ਲਈ ਹੈ, ਇਹਦੇ ਵਿੱਚ ਪਾ ਲਿਆ ਜੀ ਆਪਾਂ ਚਾਰ ਪੰਜ ਬੂੰਦਾਂ ਆਵਲੇ ਸੋਰੀ ਬਦਾਮਾਂ ਦਾ ਤੇਲ, ਬਦਾਮ ਰੋਗਨ, ਠੀਕ ਹੈ ਜੀ। ਚਾਰ ਪੰਜ ਬੂੰਦਾਂ ਇਹਦੇ ਵਿੱਚ ਪਾ ਲਈਆਂ ਨੇ। ਜਿੰਨਾ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਆਪਣੇ ਅਕੋਰਡਿੰਗ ਬਣਾ ਕੇ ਰੱਖ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਪਾ ਲੈਣੀ ਜੀ ਐਲੋਵੀਰਾ ਜੈਲ, ਠੀਕ ਹੈ ਜੀ। ਅੱਧਾ ਚਮਚਾ ਇਹਦੇ ਵਿੱਚ ਮੈਂ ਐਲੋਵੀਰਾ, ਚਮਚਾ ਕੀ ਹੈਗੀ ਹੈ, ਪੌਣਾ ਕੁ ਚਮਚਾ ਐਲੋਵੀਰਾ ਜੈਲ ਪਾ ਲਈਏ। ਤੇ ਦੋ ਚੁਟਕੀ ਇਹਦੇ ਵਿੱਚ ਪਾਣੀ ਹੈ ਆਪਾਂ ਮੁਸ਼ਕਪੂਰ ਦੀ ਟਿੱਕੀ, ਜਿਹਨੂੰ ਮੈਂ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਜਿਹਾ ਬਣਾ ਲਿਆ। ਮੈਂ ਇੱਦਾਂ ਹੀ ਇਹਨੂੰ ਇਹਦੇ ਸਮੇਤ ਹੀ, ਰੈਪ ਸਮੇਤ ਹੀ ਇਹਨੂੰ ਮੈਂ ਚੰਗੀ ਤਰ੍ਹਾਂ ਭਾਵੇਂ ਦੰਦ ਨਾਲ ਵੀ ਪੀਸ ਸਕਦੇ ਹੋ, ਚਾਹੇ ਕਿਸੇ ਵੀ ਚੀਜ਼ ਨਾਲ ਕੁੱਟ ਕੇ ਇਹਦਾ ਪਾਊਡਰ ਤੁਸੀਂ ਬਣਾ ਸਕਦੇ ਹੋ। ਤੇ ਪਾ ਲਿਆ ਆਪਾਂ ਜੀ ਇਹਦੇ ਵਿੱਚ ਨਾਰੀਅਲ ਆਇਲ, ਠੀਕ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨੂੰ ਇਕੱਠੀਆਂ ਕਰਕੇ ਤੇ ਇਹਦਾ ਬਹੁਤ ਹੀ ਪਿਆਰਾ ਜਿਹਾ ਇੱਕ ਸੀਰਮ ਬਣ ਕੇ ਰੈਡੀ ਹੋ ਜਾਣਾ, ਯਾਨੀ ਕਿ ਕਰੀਮ ਜੀ ਬਣ ਕੇ ਰੈਡੀ ਹੋ ਜਾਣੀ ਹੈ। ਤੇ ਇਹ ਤੁਹਾਡੀਆਂ ਛਾਈਆਂ ਨੂੰ, ਤੁਹਾਡੇ ਰਿੰਕਲ ਨੂੰ, ਤੁਹਾਡੀ ਲੂਜ ਸਕਿਨ ਨੂੰ, ਤੁਹਾਡੇ ਮਤਲਬ ਕਿ ਝੁਰੜੀਆਂ ਆ ਚੁੱਕੀਆਂ ਨੇ ਮੱਥੇ ਤੇ, ਫਾਈਨ ਲਾਈਨਸ ਬਣ ਚੁੱਕੀਆਂ ਨੇ, ਸਾਰੀਆਂ ਨੂੰ ਹੀ ਠੀਕ ਕਰੇਗਾ। ਤੇ ਆਹ ਦੇਖੋ, ਬਹੁਤ ਹੀ ਪਿਆਰੀ ਜੀ ਬਣ ਕੇ ਰੈਡੀ ਹੋ ਗਈ ਸਾਡੀ ਇਹ ਕਰੀਮ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਆਹ ਦੇਖੋ, ਬਹੁਤ ਪਿਆਰਾ ਸੀਰਮ, ਬਹੁਤ ਪਿਆਰੀ ਕਰੀਮ ਬਣ ਕੇ ਹੋ ਗਈ ਹੈ ਸਾਡੀ ਰੈਡੀ। ਠੀਕ ਹੈ, ਜਿਨ੍ਹਾਂ ਦੀ ਸਕਿਨ ਜਿਹੜੀ ਹੈ, ਜਿਹੜੇ ਕਹਿੰਦੇ ਨੇ ਸਾਡੀ ਸਕਿਨ ਹੈ ਇਸ ਸਮੇਂ ਵਿੱਚ ਡਰਾਈ ਹੋਈ ਪਈ ਹੈ, ਖੁਸ਼ਕ ਹੋਈ ਪਈ ਹੈ, ਕਿਉਂਕਿ ਮੌਸਮ ਬਦਲ ਗਿਆ, ਸਰਦੀਆਂ ਵਿੱਚ ਹਰ ਕਿਸੇ ਦੀ ਸਕਿਨ ਜਿਹੜੀ ਹੈ ਨਾ ਖੁਸ਼ਕ ਰਹਿਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਵੀ ਆਪਾਂ ਸਾਬਣ ਨਾਲ ਫੇਸ ਵਾਸ਼ ਕਰਦੇ ਹਾਂ ਜਾਂ ਕਿਸੇ ਫੇਸ ਵਾਸ਼ ਦੇ ਨਾਲ ਵਾਸ਼ ਕਰਦੇ ਤੇ ਬਾਅਦ ਵਿੱਚ ਸਾਡੀ ਸਕਿਨ ਜਿਹੜੀ ਹੈ ਨਾ ਇੱਕਦਮ ਖੁਸ਼ਕ ਜਿਹੀ ਨਜ਼ਰ ਆਉਣ ਲੱਗ ਜਾਂਦੀ ਹੈ। ਇਹ ਚੀਜ਼ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਵੋਗੇ ਨਾ, ਤੁਹਾਡੀ ਸਕਿਨ ਕਦੀ ਵੀ ਰੁੱਖੀ ਸੁੱਖੀ ਨਹੀਂ ਹੋਵੇਗੀ, ਕਦੀ ਵੀ ਤੁਹਾਡੀ ਸਕਿਨ ਜਿਹੜੀ ਖੁਸ਼ਕ ਨਹੀਂ ਹੋਵੇਗੀ। ਤੇ ਖੁਸ਼ਕ ਜਦੋਂ ਝੁਰੜੀਆਂ ਆਉਂਦੀਆਂ ਨੇ ਨਾ, ਖਾਸ ਕਰਕੇ ਉਹਨਾਂ ਦੇ ਜਲਦੀ ਆਉਂਦੀਆਂ ਜਿਨ੍ਹਾਂ ਦੀ ਸਕਿਨ ਜਿਹੜੀ ਅੰਦਰੂਨੀ ਖੁਸ਼ਕ ਹੋ ਚੁੱਕੀ ਹੁੰਦੀ ਹੈ, ਉਹਨਾਂ ਦੇ ਜ਼ਿਆਦਾ ਝੁਰੜੀਆਂ ਆਉਂਦੀਆਂ ਨੇ, ਕਿਉਂਕਿ ਸਕਿਨ ਦੇ ਅੰਦਰ ਨਾ ਨੈਚੁਰਲ ਆਇਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਿਸ ਤਰੀਕੇ ਨਾਲ ਲਗਾਉਣਾ ਮੈਂ ਤੁਹਾਨੂੰ ਦੱਸ ਦਵਾਂ ਜੀ। ਚਾਹੇ ਤੁਸੀਂ ਨਹਾਉਣ ਤੋਂ ਬਾਅਦ, ਤੁਸੀਂ ਨਹਾਉਂਦੇ ਹੋ ਉਸ ਟਾਈਮ ਵੀ ਲਗਾ ਸਕਦੇ ਹੋ, ਆਪਣੇ ਹੱਥਾਂ ਪੈਰਾਂ ਤੇ ਵੀ ਲਗਾ ਲਓ, ਚਾਹੇ ਗਰਦਨ ਤੇ, ਇੱਥੇ ਸਾਰੇ ਹੀ ਆਪਣੇ ਬੋਡੀ ਤੇ, ਆਪਣੇ ਸਰੀਰ ਤੇ ਲਗਾ ਸਕਦੇ ਹੋ। ਠੀਕ ਹੈ, ਤੇ ਬਾਕੀ ਤੁਸੀਂ ਰਾਤ ਨੂੰ ਸੌਣ ਲੱਗਿਆ ਅਗਰ ਇਸਤੇਮਾਲ ਕਰੋਗੇ ਤੇ ਜ਼ਿਆਦਾ ਵਧੀਆ। ਸੌਣ ਲੱਗਿਆ ਇਹ ਹੁੰਦਾ ਏ ਵੀ ਜਿੰਨੀ ਵੀ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ, ਉਹ ਸਾਰਿਆਂ ਦਾ ਅਸਰ ਜਿਹੜਾ ਤੁਹਾਡੀ ਸਕਿਨ ਦੇ ਅੰਦਰ ਤੱਕ ਜਾਏਗਾ। ਜਦੋਂ ਸਵੇਰੇ ਤੁਸੀਂ ਆਪਣਾ ਫੇਸ ਨੂੰ ਵਾਸ਼ ਕਰੋਗੇ ਕਿਸੇ ਵੀ ਚੀਜ਼ ਨਾਲ, ਤੇ ਤੁਹਾਡੀ ਸਕਿਨ ਤੇ ਖੁਸ਼ਕੀ ਨਹੀਂ ਆਵੇਗੀ। ਠੀਕ ਹੈ, ਦਿਨੋਂ ਦਿਨ ਤੁਹਾਡੀ ਖੁਸ਼ਕੀ ਜਿਹੜੀ ਗਾਇਬ ਹੁੰਦੀ ਜਾਏਗੀ। ਤੇ ਜਿਹੜੀ ਮੁਸ਼ਕਪੂਰ ਦੀ ਟਿੱਕੀ ਹੈ, ਉਹ ਕੀ ਕਰਦੀ ਹੈ, ਜਿਨ੍ਹਾਂ ਭੈਣਾਂ ਦੇ ਅਲਰਜੀ ਹੈ, ਕਈ ਵਾਰ ਛੋਟੇ ਛੋਟੇ ਦਾਣੇ ਹੋ ਜਾਂਦੇ ਨੇ, ਕਈ ਵਾਰ ਬੱਚਿਆਂ ਦੇ ਨਾ ਪਿੰਪਲ ਹੁੰਦੇ ਨੇ, ਤੇ ਉਹ ਜਿਹੜਾ ਬੈਕਟੀਰੀਆ ਫੈਲਦੇ ਨੇ ਨਾ ਇੱਕ ਦੂਜੀ ਨੂੰ, ਉਹ ਜਿਹੜਾ ਬੈਕਟੀਰੀਆ ਨੂੰ ਰੋਕਥਾਮ ਕਰ ਦਿੰਦੀ ਹੈ, ਬੈਕਟੀਰੀਆ ਖਤਮ ਕਰ ਦਿੰਦੀ ਹੈ। ਇਸ ਕਰਕੇ ਐਲਰਜੀ ਜਿਹੜੀ ਖਤਮ ਹੋ ਜਾਂਦੀ ਹੈ, ਚਿਹਰੇ ਤੇ ਖਾਜ ਖੁਜਲੀ ਬਿਲਕੁਲ ਨਹੀਂ ਹੁੰਦੀ। ਤੁਸੀਂ ਚਾਹੋ ਤਾਂ ਇਸੇ ਸੀਰਮ ਨੂੰ ਆਪਣੇ ਸਿਰ ਦੇ ਵਿੱਚ ਵੀ ਲਗਾ ਸਕਦੇ ਹੋ। ਅਗਰ ਤੁਹਾਡੇ ਸਿਰ ਦੇ ਵਿੱਚ ਖੁਜਲੀ ਹੈ ਜਾਂ ਤੁਹਾਡੇ ਡੈਂਡਰਫ ਹੈ, ਤੇ ਇਹਨੂੰ ਤੁਸੀਂ ਆਪਣੇ ਸਿਰ ਦੇ ਵਿੱਚ ਵੀ ਇਹਦੀ ਮਸਾਜ ਕਰ ਸਕਦੇ ਹੋ। ਜਿਹੜੀ ਮੁਸ਼ਕਪੂਰ ਹੁੰਦਾ ਨਾ, ਇਹ ਐਲਰਜੀ ਨੂੰ ਖਤਮ ਕਰ ਦਿੰਦੀ ਹੈ, ਸਕਿਨ ਦੇ ਅੰਦਰ ਜਿਹੜੀ ਖੁਸ਼ਕੀ ਤੇ ਖੁਰਕ ਪੈਦਾ ਹੁੰਦੀ ਹੈ ਨਾ, ਉਹ ਬਿਲਕੁਲ ਹੀ ਖਤਮ ਕਰ ਦਿੰਦੀ ਹੈ। ਤੇ ਦੇਖੋ, ਦੋ ਫਾਇਦੇ ਨੇ, ਵਾਲਾਂ ਤੇ ਵੀ ਲਗਾ ਸਕਦੇ ਹਾਂ, ਵਾਲਾਂ ਦੇ ਨਾਲ ਸੌਫਟ ਵੀ ਬਣ ਜਾਂਦੇ ਆ ਬਿਲਕੁਲ। ਤੁਸੀਂ ਵਾਲਾਂ 'ਚ ਵੀ ਲਗਾ, ਜ਼ਿਆਦਾ ਬਣਾ ਕੇ ਰੱਖ ਲਓ, ਵਾਲਾਂ 'ਚ ਵੀ ਲਗਾ ਸਕਦੇ ਹੋ, ਔਰ ਤੁਸੀਂ ਆਪਣੇ ਚਿਹਰੇ ਤੇ ਡੇਲੀ ਲਗਾਉਣਾ, ਇਸ ਤਰੀਕੇ ਨਾਲ ਡੇਲੀ ਲਗਾ ਕੇ ਆਪਣੇ ਚਿਹਰੇ ਦੀ ਤੁਸੀਂ ਕਰਨੀ ਹੈ ਮਸਾਜ। ਤੇ ਮਸਾਜ ਤੁਸੀਂ ਦੇਖੋ, ਆਹ ਹੈਗਾ ਗੁਆਸ਼ਾ ਸਟਿੱਕ ਮੇਰੇ ਕੋਲ, ਤੁਸੀਂ ਚਾਹੋ ਤਾਂ ਆਪਣੇ ਹੱਥਾਂ ਨਾਲ ਵੀ ਕਰ ਸਕਦੇ ਹੋ, ਚਾਹੇ ਤਾਂ ਤੁਸੀਂ ਇਹਨੂੰ ਔਨਲਾਈਨ ਮੰਗਵਾ ਸਕਦੇ ਹੋ। ਇਹ ਮੀਸ਼ੋ ਤੋਂ ਮਿਲਦੀ ਹੈ, ਸਿਰਫ ਇੱਕ ਸੌ ਵੀਹ ਤੀਹ ਰੁਪਏ ਦੇ ਵਿੱਚ ਦੋ ਚੀਜ਼ਾਂ ਮਿਲਦੀਆਂ ਹੁੰਦੀਆਂ ਨੇ, ਇੱਕ ਰੋਲਰ ਹੈ ਤੇ ਇੱਕ ਆਹ ਵਾਲੀ ਸਟਿੱਕ ਜੀ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਦੀ ਚਿਹਰੇ ਦੀ ਮਸਾਜ ਕਰਨੀ ਹੈ, ਕਿਉਂਕਿ ਕਈਆਂ ਭੈਣਾਂ ਦੀ ਆਹ ਚੀਜ਼ਾਂ ਜ਼ਿਆਦੀਆਂ ਜਿਹੜੀਆਂ ਲਟਕ ਜਾਂਦੀਆਂ ਨੇ ਆਹ ਚੀਜ਼ਾਂ, ਤੇ ਇੱਥੇ ਜਿਹੜੀ ਸਮਾਈਲ ਲਾਈਨ ਹੁੰਦੀ ਇੱਥੇ ਰਿੰਕਲ ਬਣਨੇ ਸ਼ੁਰੂ ਹੋ ਜਾਂਦੇ ਨੇ, ਇੱਥੇ ਰਿੰਕਲ ਬਣਦੇ ਨੇ, ਆਹ ਚੀਜ਼ਾਂ ਤੇ ਬਣਦੇ ਨੇ। ਜਦੋਂ ਤੁਸੀਂ ਇਸ ਤਰੀਕੇ ਨਾਲ ਮਸਾਜ ਕਰਨ ਲੱਗ ਜਾਓਗੇ ਆਹ ਚੀਜ਼ ਲਗਾ ਕੇ, ਤੇ ਦੋ ਚੀਜ਼ਾਂ ਦਾ ਦੇਖੋ ਤੁਹਾਡੇ ਅੰਦਰ ਕਿੰਨਾ ਫਾਇਦਾ ਹੋਵੇਗਾ ਮਸਾਜ ਦਾ ਔਰ ਇਹ ਸੀਰਮ ਦਾ। ਤੁਹਾਡੀ ਸਕਿਨ ਜਿਹੜੀ ਹੈ, ਇੱਕ ਤਾਂ ਜਿਹੜੀ ਰੁੱਖੀ ਸੁੱਖੀ ਹੈ, ਉਹਦੇ ਵਿੱਚ ਜਾਨ ਆ ਜਾਵੇਗੀ, ਔਰ ਤੁਹਾਡੇ ਜਿਹੜੇ ਝੁਰੜੀਆਂ ਉਹਨਾਂ ਦਾ ਪਤਾ ਹੀ ਨਹੀਂ ਚੱਲਣਾ ਗਈਆਂ ਤੇ ਗਈਆਂ ਕਿੱਥੇ। ਆ ਦੇਖੋ, ਤੇ ਮਸਾਜ ਕਰਨ ਨਾਲ ਕੀ ਹੁੰਦਾ, ਸਾਡਾ ਜਿਹੜਾ ਬਲੱਡ ਹੁੰਦਾ ਹੈ ਨਾ, ਬਲੱਡ ਤੇਜ਼ੀ ਨਾਲ ਚਿਹਰੇ ਦਾ ਜਿਹੜਾ ਹੈ ਨਾ ਉਹ ਹੋਣ ਲੱਗ ਜਾਂਦਾ ਹੈ ਉੱਪਰ ਥੱਲੇ ਨੂੰ। ਤੇ ਜਦੋਂ ਆਪਣਾ ਬਲੱਡ ਜਿਹੜਾ ਉੱਪਰ ਥੱਲੇ ਹੁੰਦਾ ਹੈ ਨਾ, ਉਦੋਂ ਆਪਣੀ ਸਕਿਨ ਜਿਹੜੀ ਜ਼ਿਆਦਾ ਚਮਕਦੀ ਹੁੰਦੀ, ਕਿਉਂਕਿ ਜਿਹੜੀ ਜਿਹੜਾ ਬਲੱਡ ਦਾ ਸਰਕਲ ਹੁੰਦਾ ਨਾ, ਫੇਸ ਤੱਕ ਘੱਟ ਪਹੁੰਚਦਾ ਹੈ। ਜੇ ਤੁਸੀਂ ਮਸਾਜ ਕਰੋਗੇ ਤਾਂ ਉਹ ਤੇਜ਼ੀ ਨਾਲ ਪਹੁੰਚੇਗਾ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਮਸਾਜ ਜ਼ਰੂਰ ਕਰਿਆ ਕਰੋ।
ਕਿਉਂਕਿ ਬੋਡੀ ਦੇ ਜਿਹੜੇ ਦੂਸਰੇ ਅੰਗ ਪੈਰ ਹੁੰਦੇ ਨੇ, ਉਹ ਤਾਂ ਆਪਾਂ ਚੱਲਦੇ ਫਿਰਦੇ ਰਹਿੰਦੇ ਹਾਂ, ਉਹਦਾ ਖੂਨ ਜਿਹੜਾ ਸਰਕਲ ਕਰਦਾ ਰਹਿੰਦਾ ਹੈ। ਫੇਸ ਜਿਹੜਾ ਹੁੰਦਾ, ਫੇਸ ਤੱਕ ਜਿਹੜਾ ਖੂਨ ਹੈ ਨਾ ਆਪਣਾ, ਥੋੜ੍ਹੀ ਜਿਹੀ ਸਪੀਡ ਹੌਲੀ ਹੋ ਜਾਂਦੀ ਹੁੰਦੀ ਹੈ। ਇਸ ਕਰਕੇ ਤੁਸੀਂ ਮਸਾਜ ਕਰੋ ਇਹ ਚੀਜ਼ਾਂ ਲਗਾ ਕੇ, ਔਰ ਫਿਰ ਤੁਹਾਡਾ ਜਿਹੜਾ ਬਲੱਡ ਹੈ ਪੂਰੀ ਤਰ੍ਹਾਂ ਸਰਕਲ ਕਰੇਗਾ ਔਰ ਸਕਿਨ ਜਿਹੜੀ ਇੱਕਦਮ ਸ਼ੀਸ਼ੇ ਵਾਂਗੂ ਤੁਹਾਡੀ ਚਮਕ ਜਾਏਗੀ। ਆਹ ਦੇਖੋ, ਇੱਕ ਹਫਤਾ ਕਰਕੇ ਦੇਖੋ, ਤੁਸੀਂ ਦੇਖਣਾ ਰਿਜ਼ਲਟ, ਤਾਂ ਤੁਸੀਂ ਦੇਖਣਾ, ਤੁਸੀਂ ਫੇਸ ਦੇਖਣਾ। ਤੇ ਬਾਕੀ ਤੁਸੀਂ ਇਸ ਤਰੀਕੇ ਨਾਲ ਆਹ ਦੇਖੋ ਮਸਾਜ ਕਰਿਆ। ਅਗਰ ਤੁਹਾਡੇ ਕੋਲ ਨਹੀਂ ਹੈਗਾ, ਇਸ ਤਰੀਕੇ ਨਾਲ ਹੱਥਾਂ ਦੇ ਨਾਲ, ਫਿੰਗਰ ਦੇ ਨਾਲ, ਇਸ ਤਰੀਕੇ ਨਾਲ ਦਸ ਦਸ ਗਿਣ ਕੇ ਤੁਸੀਂ, ਜਿੱਦਾਂ ਹੁਣ ਇਹ ਦਸ ਗਿਣ ਲੈਣਾ, ਜਿੱਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਠੀਕ ਹੈ। ਫਿਰ ਤੁਸੀਂ ਕੀ ਕਰਨਾ ਹੈ? ਆਹ ਦੇਖੋ, ਆਹ ਦੇਖੋ, ਇਸ ਫਿੰਗਰ ਨਾਲ ਦਸ ਇੱਦਾਂ ਗਿਣਨੇ ਨੇ, ਕਿਉਂਕਿ ਜਿਹੜੀ ਥਰੈਡਿੰਗ ਹੁੰਦੀ ਹੈ ਜਦੋਂ ਇਹ ਨੀਚੇ ਨੂੰ ਹੋ ਜਾਂਦੀ ਹੈ ਉਦੋਂ ਬੜੀ ਬੁਰੀ ਲੱਗਦੀ ਹੈ। ਤੇ ਇਸ ਤਰੀਕੇ ਨਾਲ ਹਮੇਸ਼ਾ ਇਹਨੂੰ ਉੱਪਰ ਨੂੰ ਮਸਾਜ ਕਰਨੀ ਹੈ। ਦਸ ਦਸ ਗਿਣ ਲਓ ਸਟੈਪ। ਫਿਰ ਤੁਸੀਂ ਇਸ ਚੀਜ਼ ਨੂੰ ਕਰਨਾ ਇੱਦਾਂ। ਦੇਖਿਓ ਤੁਹਾਡੀ ਝੁਰੜੀਆਂ ਕਿੱਥੇ ਗਈਆਂ, ਪਤਾ ਨਹੀਂ ਲੱਗਣਾ। ਸਕਿਨ ਤੁਹਾਡੀ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ, ਰਿੰਕਲ ਵਗੈਰਾ ਸਾਰੇ ਖਤਮ ਹੋ ਜਾਣੇ ਆ। ਇੱਦਾਂ ਕਰਨਾ, ਠੀਕ ਹੈ। ਦਬਾ ਦੇ ਕੇ ਨਾ ਥੋੜ੍ਹਾ ਜਿਹਾ ਇੱਦਾਂ ਇੱਦਾਂ ਦਬਾ ਜ਼ਰੂਰ ਦੇਣਾ ਹੈ। ਫਿਰ ਤੁਸੀਂ ਇਸ ਤਰੀਕੇ ਨਾਲ ਦਸ ਦਸ ਗਿਣ ਕੇ ਠੀਕ ਹੈ ਜੀ। ਫਿਰ ਇੱਦਾਂ ਇੱਦਾਂ ਚਿਹਰੇ ਨੂੰ ਨਾ ਥੋੜ੍ਹਾ ਜਿਹਾ ਕਰਨਾ ਹੈ, ਆਪਣੀਆਂ ਉਂਗਲਾਂ ਦੇ ਨਾਲ ਥੈਰੇਪੀ ਦੇਣੀ ਹੈ ਚਿਹਰੇ ਨੂੰ। ਤੁਸੀਂ ਕਰਕੇ ਦੇਖਿਓ, ਫਿਰ ਦੇਖਿਓ ਗਲੋ ਕਿੰਨਾ ਆਏਗਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਚਿਹਰੇ ਤੁਹਾਡੇ ਨੂੰ ਇੰਨਾ ਸੋਹਣਾ ਬਣਾ ਦੇਣਗੀਆਂ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਅਸੀਂ ਤਾਂ ਸੋਚਦੇ ਹੁੰਦੇ ਸੀ ਕਿ ਸ਼ਾਇਦ ਲੋਕ ਪਾਰਲਰਾਂ 'ਚ ਜਾ ਕੇ, ਵੱਡੇ ਵੱਡੇ ਸਲੂਨ 'ਚ ਜਾ ਕੇ ਪੈਸੇ ਖਰਚ ਕਰਦੇ ਤਾਂ ਚਮਕ ਮਿਲਦੀ ਹੈ, ਪਰ ਇਹਨਾਂ ਚੀਜ਼ਾਂ ਦੇ ਨਾਲ ਹੀ ਤੁਹਾਡੇ ਚਿਹਰੇ 'ਚ ਚਮਕ ਆਏਗੀ ਅਗਰ ਤੁਸੀਂ ਡੇਲੀ ਕਰਦੇ ਹੋ, ਠੀਕ ਹੈ। ਇਹ ਨਹੀਂ ਹੈਗਾ ਕਿ ਇੱਕ ਵਾਰ ਕਰਕੇ ਤੇ ਤੁਸੀਂ ਮੁੜ ਕੇ ਕਹਿ ਦਿੱਤਾ ਕਿ ਹਾਏ ਸਾਡੇ ਕੋਈ ਫਰਕ ਹੀ ਨਹੀਂ ਹੈਗਾ। ਵੈਸੇ ਤੁਹਾਨੂੰ ਇੱਕ ਦਿਨ 'ਚ ਹੀ ਫਰਕ ਪੈਣਾ ਸ਼ੁਰੂ ਹੋ ਜਾਣਾ। ਇੱਕ ਵਾਰ ਕਰਕੇ ਦੇਖੋ, ਹੁਣੇ ਹੀ ਕਰੋ, ਹੁਣੇ ਹੀ ਭਾਵੇਂ ਵੀਡੀਓ ਦੇਖਦੇ ਦੇਖਦੇ ਕਰੋ, ਤੁਹਾਨੂੰ ਫਰਕ ਦੇਖਿਓ, ਤੁਸੀਂ ਕਹਿਣਾ ਵਾਕਈ ਚਿਹਰਾ ਬਹੁਤ ਹੀ ਇਹਦੇ ਨਾਲ ਗਲੋਇੰਗ ਹੋ ਜਾਂਦਾ ਹੈ ਔਰ ਚਿਹਰੇ ਤੇ ਇੱਕ ਨਵਾਂ ਜਿਹਾ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ, ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਲਓ ਜੀ, ਵੀਡੀਓ ਅਗਰ ਤੁਹਾਨੂੰ ਥੋੜੀ ਯੂਜ਼ਫੁਲ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਔਰ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਕਿੱਥੋਂ ਵੀ ਤੁਸੀਂ ਹੈਗੇ ਹੋ, ਆਪਣੇ ਸ਼ਹਿਰ ਪਿੰਡ ਦਾ ਨਾਮ ਜ਼ਰੂਰ ਲਿਖਣਾ, ਆਪਣਾ ਨਾਮ ਵੀ ਜ਼ਰੂਰ ਲਿਖਣਾ, ਤਾਂ ਜੋ ਮੈਂ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਮ ਵੀ ਬੋਲ ਸਕਾਂ। ਤੇ ਇਸੇ ਤਰ੍ਹਾਂ ਹੀ ਤੁਹਾਡੇ ਪਿਆਰ ਦੀ, ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। Bye bye.